Peer Bandgi ਸੱਤ ਸੌ ਛਿਆਸੀ ਚੈਨਲ ਵੱਲੋਂ ਆਪ ਸਭ ਨੂੰ ਜੈ ਪੀਰਾਂ ਦੀ। ਸੰਗਤ ਜੀ, ਹਾਜ਼ਰ ਹਾਂ ਤੁਹਾਡੇ ਚਰਨਾਂ ਦੇ ਵਿੱਚ ਅੱਜ ਦਾ ਪੈਗਾਮ ਲੈ ਕੇ। ਅੱਜ ਦੇ ਇਸ ਪੈਗਾਮ ਵਿੱਚ ਆਪਾਂ ਗੱਲ ਕਰਾਂਗੇ ਕਿ ਜੋ ਦੋਸਤ lakh Data peer ji ਦਾ ਚਿਰਾਗਨਾਮਾ ਰੋਸ਼ਨ ਕਰਦੇ ਹਨ, ਉਹਨਾਂ ਦੇ ਨਾਮ ਦੀ ਬੰਦਗੀ ਕਰਦੇ ਹਨ, ਉਹਨਾਂ ਲਈ ਇਹ ਪੈਗਾਮ ਬਹੁਤ ਜ਼ਰੂਰੀ ਹੈ। ਸੋ ਇਸ ਪੈਗਾਮ ਨੂੰ ਅੰਤ ਤੱਕ ਜ਼ਰੂਰ ਸੁਣਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਅੱਜ ਦਾ ਪੈਗਾਮ ਸ਼ੁਰੂ ਕਰੀਏ ਉਸ ਖੁਦਾ ਦੇ ਨਾਮ ਤੇ ਜੋ ਹਰ ਇੱਕ ਤੇ ਮਿਹਰਬਾਨ ਹੈ, ਸਭ ਤੇ ਰਹਿਮਤ ਕਰਨ ਵਾਲਾ ਹੈ। ਪੀਰ ਦੀ ਪਿਆਰੀ ਸਾਧ ਸੰਗਤ ਜੀਓ, ਆਪਾਂ ਸਭ ਪੀਰਾਂ ਫਕੀਰਾਂ ਨੂੰ ਮੰਨਣ ਵਾਲੀਆਂ ਰੂਹਾਂ ਹਨ, ਉਹਨਾਂ ਦੀਆਂ ਸੇਵਾ ਕਰਦੇ ਹਾਂ, ਪਰ ਆਪਣੇ ਤੋਂ ਜਾਣੇ ਅਣਜਾਣੇ ਵਿੱਚ ਕਈ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਹਨ, ਪਰ ਆਪਾਂ ਉਹਨਾਂ ਗਲਤੀਆਂ ਵੱਲ ਧਿਆਨ ਨਹੀਂ ਦਿੰਦੇ, ਜਿਸ ਕਾਰਨ ਸਾਡੇ 'ਤੇ ਰਹਿਮਤ ਨਹੀਂ ਹੁੰਦੀ। ਇਸ ਲਈ ਸੰਗਤ ਜੀ, ਅੱਜ ਤੁਹਾਡੇ ਚਰਨਾਂ ਵਿੱਚ ਨਿੱਕੀਆਂ ਨਿੱਕੀਆਂ ਗਲਤੀਆਂ ਦੱਸਣ ਜਾ ਰਹੇ ਹਾਂ ਜੋ ਆਪਾਂ ਆਪਣੀ ਜ਼ਿੰਦਗੀ ਵਿੱਚ ਅਕਸਰ ਕਰਦੇ ਹਾਂ। ਸੋ ਸੰਗਤ ਜੀ, ਜਿਸ ਕਮਰੇ ਵਿੱਚ ਪੀਰਾਂ ਦੇ ਚਿਰਾਗ ਰੋਸ਼ਨ ਹੁੰਦੇ ਹਨ, ਉਸ ਕਮਰੇ ਤੋਂ ਆਪਣੇ ਜੋੜੇ ਦੂਰ ਰੱਖੋ। ਕੋਸ਼ਿਸ਼ ਕਰੋ ਕਿ ਪੀਰਾਂ ਦੇ ਚਿਰਾਗਾਂ ਵਾਲਾ ਕਮਰਾ ਸਭ ਤੋਂ ਵੱਖਰਾ ਹੋਵੇ। ਪੀਰਾਂ ਦੇ ਚਿਰਾਗਾਂ ਦੀ ਸਫਾਈ ਦਾ ਵੱਧ ਤੋਂ ਵੱਧ ਧਿਆਨ ਰੱਖੋ। ਸੰਗਤ ਜੀ, ਕਈ ਸੇਵਾਦਾਰ ਚਿਰਾਗਾਂ ਦੇ ਨੀਚੇ ਪੁਰਾਣੀਆਂ ਜਲੀਆਂ ਹੋਈਆਂ ਬੱਤੀਆਂ ਰੱਖ ਦਿੰਦੇ ਹਨ, ਜਿਸ ਕਾਰਨ ਚਿਰਾਗਾਂ ਵਿੱਚ ਜੋ ਤੇਲ ਹੁੰਦਾ ਹੈ ਉਹ ਸੈਲਫ 'ਤੇ ਸਿਮਦਾ ਰਹਿੰਦਾ ਹੈ ਅਤੇ ਸੈਲਫ ਖਰਾਬ ਹੋ ਜਾਂਦੀ ਹੈ। ਚਿਰਾਗਾਂ ਨੀਚੇ ਤੇਲ ਸਿਮਣ ਕਾਰਨ ਗੰਦਗੀ ਫੈਲਣੀ ਸ਼ੁਰੂ ਹੋ ਜਾਂਦੀ ਹੈ। ਇਸ ਲਈ ਸੰਗਤ ਜੀ, ਤੁਸੀਂ ਚਿਰਾਗਾਂ ਨੀਚੇ ਕੋਈ ਪਲੇਟ ਆਦਿ ਰੱਖ ਦਿਓ ਤਾਂ ਜੋ ਤੇਲ ਸਿਮਦਾ ਹੈ ਉਹ ਪਲੇਟ ਵਿੱਚ ਇਕੱਠਾ ਹੋ ਜਾਵੇ। ਇਸ ਨਾਲ ਸੈਲਫ ਵੀ ਸਾਫ਼ ਰਹੇਗੀ। ਸੰਗਤ ਜੀ, ਪੀਰਾਂ ਲਈ ਇੱਕ ਸਾਫ਼ ਸੁਥਰਾ ਅਤੇ ਸੁੱਚਾ ਆਸਣ ਵਿਛਾਉਣਾ ਚਾਹੀਦਾ ਹੈ, ਕਿਉਂਕਿ ਇਹ ਰੂਹਾਨੀ ਰੂਹਾਂ ਕਦੇ ਵੀ ਆ ਸਕਦੀਆਂ ਹਨ। ਸੰਗਤ ਜੀ, ਪੀਰਾਂ ਦੇ ਕਮਰੇ ਵਿੱਚ ਹਮੇਸ਼ਾ ਖੁਸ਼ਬੂ ਰੱਖੋ, ਭਾਵ ਰੂਮ ਫਰੈਸ਼ਰ ਆਦਿ ਦਾ ਛਿੜਕਾਅ ਕਰਦੇ ਰਹੋ ਅਤੇ ਅਗਰਬੱਤੀ ਜ਼ਰੂਰ ਜਲਾਓ। ਸੰਗਤ ਜੀ, ਜਿਸ ਸਮੇਂ ਤੁਸੀਂ ਚਿਰਾਗ ਰੋਸ਼ਨ ਕਰਨੇ ਹਨ, ਉਸ ਸਮੇਂ ਸਭ ਤੋਂ ਪਹਿਲਾਂ ਆਪਣੇ ਕੱਪੜਿਆਂ ਅਤੇ ਹੱਥਾਂ ਉੱਤੇ ਇਤਰ ਦਾ ਛਿੜਕਾਅ ਜ਼ਰੂਰ ਕਰੋ। ਇਸ ਕਾਰਨ ਪੀਰ ਮਹਾਰਾਜ ਜੀ ਆਪਣੇ ਤੇ ਹਮੇਸ਼ਾ ਕਿਰਪਾ ਬਣਾਈ ਰੱਖਦੇ ਹਨ। ਵੀਰਵਾਰ ਵਾਲੇ ਦਿਨ ਕਿਸੇ ਵੀ ਸ਼ਰਾਬੀ ਨੂੰ ਆਪਣੇ ਘਰੇ ਨਾ ਆਉਣ ਦਿਓ, ਭਾਵੇਂ ਉਹ ਕੋਈ ਮਿੱਤਰ ਹੋਵੇ ਜਾਂ ਫਿਰ ਕੋਈ ਆਪਣਾ ਰਿਸ਼ਤੇਦਾਰ ਹੋਵੇ। ਸੰਗਤ ਜੀ, ਜੇਕਰ ਆਪਾਂ ਇਸੇ ਤਰ੍ਹਾਂ ਪੀਰ ਮਹਾਰਾਜ ਜੀ ਦੀ ਸੇਵਾ ਕਰਾਂਗੇ ਤਾਂ ਪੀਰ ਮਹਾਰਾਜ ਜੀ ਆਪਣੇ ਤੇ ਕਿਰਪਾ ਕਰਨਗੇ। ਸੰਗਤ ਜੀ, ਜੋ ਲੋਕ ਸ਼ਰਾਬੀ ਨੂੰ ਆਪਣੇ ਘਰੇ ਬਿਠਾਉਂਦੇ ਹਨ ਤਾਂ ਪੀਰ ਮਹਾਰਾਜ ਜੀ ਉਸ ਤੋਂ ਨਾਰਾਜ਼ ਹੋ ਜਾਂਦੇ ਹਨ। ਹੋ ਸਕਦਾ ਹੈ ਕਿ ਉਸ ਸਮੇਂ ਆਪਣਾ ਕੋਈ ਨੁਕਸਾਨ ਵੀ ਹੋ ਸਕੇ। ਸੋ ਸੰਗਤ ਜੀ, ਤੁਸੀਂ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਵੱਧ ਤੋਂ ਵੱਧ ਧਿਆਨ ਰੱਖਿਆ ਕਰੋ ਅਤੇ ਪੀਰ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਆਸ ਕਰਦਾ ਹਾਂ ਕਿ ਤੁਹਾਨੂੰ ਇਸ ਵੀਡੀਓ ਵਿੱਚ ਕੁਝ ਸਮਝ ਲੱਗਿਆ ਹੋਵੇਗਾ, ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜਲਦ ਹਾਜ਼ਰ ਹੋਵਾਂਗੇ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਜੈ ਪੀਰਾਂ ਦੀ।